ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Munish Ahmedgarh ਤੋਂ। ਦੇਖੋ, ਇੱਕ ਬੱਚਿਆਂ ਲਈ ਕੋਰੀਅਨ ਦੇ ਟਰੈਕ ਸੂਟ ਲੈ ਕੇ ਆਇਆ। ਕੋਰੀਅਨ ਦੇ ਵਿੱਚ ਤੁਸੀਂ ਦੇਖ ਰਹੇ ਹੋ, ਵਿਦ ਪਾਕਟ ਦੇਖੋ ਔਰ ਨਾਲ ਨੂੰ ਕੈਪ, ਬਹੁਤ ਸੋਹਣਾ ਡਿਜ਼ਾਈਨ ਵਿਦ ਟੈਡੀ ਬੇਅਰ ਵਾਲਾ, ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਇਆ ਤੁਹਾਨੂੰ ਮੈਂ। ਤਾਂ ਦੇਖੋ, ਉਹਦਾ ਲੋਅਰ ਵੀ ਚੈੱਕ ਕਰਾਨਾ ਵਾ, ਬਹੁਤ ਸੋਹਣਾ ਨੀਚੋਂ ਬੰਦ ਦੇ ਵਿੱਚ ਲੋਅਰ ਲੈ ਕੇ ਆਇਆ। ਜਿਹੜਾ ਕਲਰ ਚਾਰਟ ਲੈ ਕੇ ਆਇਆ, ਬਹੁਤ ਸੋਹਣਾ ਕਲਰ ਚਾਰਟ ਲੈ ਕੇ ਆਇਆ। ਦੇਖੋ, ਤਿੰਨ ਕਲਰ ਚਾਰਟ ਦੇ ਵਿੱਚ ਆਈਟਮ ਲੈ ਕੇ ਆਇਆ। ਜਿਹੜੇ ਦੇ ਵਿੱਚ ਸਾਈਜ਼ ਲੈ ਕੇ ਆਇਆ, ਸਾਈਜ਼ ਲੈ ਕੇ ਆਇਆ ਇਹਦੇ ਵਿੱਚ ਮੈਂ 28 ਤੋਂ ਲੈ ਕੇ 32 ਸਾਈਜ਼ ਤੱਕ ਲੈ ਕੇ ਆਇਆ। ਇਹਦੇ ਵਿੱਚ 28 ਤੋਂ ਲੈ ਕੇ 32 ਸਾਈਜ਼ ਤੱਕ ਦੇਖੋ ਲੈ ਕੇ ਆਇਆ, ਤਿੰਨ ਕਲਰ ਦੇ ਵਿੱਚ ਲੈ ਕੇ ਆਇਆ। ਤੁਸੀਂ ਇਸ ਨੂੰ ਖਰੀਦਣ ਲਈ ਪਹੁੰਚਣਾ ਕਿੱਥੇ ਆ? Munish Ahmedgarh, ਮੇਨ ਬਾਜ਼ਾਰ ਨੇੜੇ ਟੈਂਪੂ ਅੱਡਾ, ਜਾਂ ਤੁਸੀਂ ਕਿਸੇ ਵੀ ਕਲਰ ਦਾ ਸਕਰੀਨਸ਼ਾਟ ਲੈ ਕੇ ਆਨਲਾਈਨ ਵੀ ਬੁੱਕ ਕਰਵਾ ਸਕਦੇ ਹੋ। ਜਿਹੜਾ ਅੱਜ ਇਹਦਾ ਵੀ ਰੇਟ ਦੇਣਾ, ਇੱਕ ਬਹੁਤ ਹੀ ਚੈਲੰਜਿੰਗ ਪ੍ਰਾਈਸ ਦੇਣਾ ਵਾ, ਸਿਰਫ ਐਂਡ ਸਿਰਫ 400 ਰੁਪਏ। ਕੋਰੀਅਨ ਦੇ ਵਿੱਚ ਆ ਦੇਖੋ, ਬਹੁਤ ਸੋਹਣਾ ਟਰੈਕ ਸੂਟ ਵਿਦ ਕੈਪ, cap ਦੇ ਨਾਲ ਲੈ ਕੇ ਆਇਆ ਇਹ। ਇਹਨੂੰ ਖਰੀਦਣ ਲਈ ਪਹੁੰਚਣਾ ਕਿੱਥੇ ਆ? Munish Ahmedgarh, ਮੇਨ ਬਾਜ਼ਾਰ ਨੇੜੇ ਟੈਂਪੂ ਅੱਡਾ। ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।